ਹੈਲੋ एवਰੀਵਨ, ਅੱਜ ਆਪਾਂ ਪੜ੍ਹਨ ਜਾ ਰਹੇ ਹਾਂ ਭਾਸ਼ਾ ਤੇ ਲਿਪੀ ਬਾਰੇ। ਪਰਿਭਾਸ਼ਾ। ਭਾਸ਼ਾ ਸੰਚਾਰ ਦਾ ਸਾਧਨ ਹੈ, ਜਿਸ ਰਾਹੀਂ ਮਨੁੱਖ ਆਪਣੇ ਮਨ ਦੇ ਹਾਵ ਭਾਵ ਤੇ ਵਿਚਾਰ ਦੂਸਰਿਆਂ ਨਾਲ ਸਾਂਝੇ ਕਰਦਾ ਹੈ। ਲਿਖਣ, ਬੋਲਣ, ਸਮਝਣ ਤੋਂ ਇਲਾਵਾ ਕੁਝ ਕੁ ਸੰਕੇਤ ਵੀ ਸੰਚਾਰ ਦੇ ਸਾਧਨ ਹਨ। ਭਾਸ਼ਾ ਸ਼ਬਦ ਦੀ ਉਤਪਤੀ। ਇਹ ਸੰਸਕ੍ਰਿਤ ਭਾਸ਼ਾ ਦਾ ਸ਼ਬਦ ਹੈ, ਜੋ ਸੰਸਕ੍ਰਿਤ ਭਾਸ਼ਾ ਦੇ ਸ਼ਬਦ ਧਾਤੂ ਤੋਂ ਆਇਆ ਹੈ, ਜਿਸ ਦਾ ਅਰਥ ਹੈ ਕਹਿਣਾ, ਬੋਲਣਾ ਤੇ ਸੰਬੋਧਨ ਕਰਨਾ। ਭਾਸ਼ਾ ਨੂੰ ਅਰਬੀ ਭਾਸ਼ਾ ਵਿੱਚ ਲਿਸਾਨ ਕਿਹਾ ਜਾਂਦਾ ਹੈ। ਭਾਸ਼ਾ ਨੂੰ ਉਰਦੂ ਵਿੱਚ ਜ਼ੁਬਾਨ ਕਿਹਾ ਜਾਂਦਾ ਹੈ। ਭਾਸ਼ਾ ਦੀਆਂ ਕਿਸਮਾਂ: ਮੌਖਿਕ ਜਾਂ ਆਮ ਬੋਲਚਾਲ ਦੀ ਭਾਸ਼ਾ, ਲਿਖਤੀ ਜੋ ਕਿ ਸਾਹਿਤਿਕ ਭਾਸ਼ਾ। ਭਾਸ਼ਾ ਨਾਲ ਸੰਬੰਧਿਤ ਅਨੁਛੇਦ। ਸੰਵਿਧਾਨ ਦੁਆਰਾ 22 ਭਾਸ਼ਾਵਾਂ ਨੂੰ ਮਾਨਤਾ ਪ੍ਰਾਪਤ ਹੈ। ਸੰਸਕ੍ਰਿਤ, ਹਿੰਦੀ, Punjabi, ਡੋਗਰੀ, ਉਰਦੂ, ਕਸ਼ਮੀਰੀ, ਸਿੰਧੀ, ਨੇਪਾਲੀ, ਸੰਥਾਲੀ, ਬੰਗਲਾ, ਗੁਜਰਾਤੀ, ਬੋਡੋ, ਅਸਾਮੀ, ਮਨੀਪੁਰੀ, ਮਰਾਠੀ, ਮੈਥਿਲੀ, ਉੜੀਆ, ਕੋਂਕਣ, ਕੰਨੜ, ਮਲਿਆਲਮ, ਤਾਮਿਲ ਤੇ ਤੇਲਗੂ। ਇਹ 22 ਭਾਸ਼ਾਵਾਂ ਹਨ। 26 ਜਨਵਰੀ 1950 ਨੂੰ ਮੂਲ ਸੰਵਿਧਾਨ ਵਿੱਚ 14 ਭਾਸ਼ਾਵਾਂ ਨੂੰ ਮਾਨਤਾ ਪ੍ਰਾਪਤ ਸੀ। ਇਸ ਲਈ ਕੁਝ ਸੋਧਾਂ ਦੁਆਰਾ ਅੱਠ ਭਾਸ਼ਾਵਾਂ ਨੂੰ ਸੰਵਿਧਾਨ ਵਿੱਚ ਸ਼ਾਮਿਲ ਕੀਤਾ ਗਿਆ। 21ਵਾਂ ਸੰਵਿਧਾਨ ਸੰਸ਼ੋਧਨ 1967 ਅਨੁਸਾਰ ਸਿੰਧੀ ਭਾਸ਼ਾ ਨੂੰ ਸ਼ਾਮਿਲ ਕੀਤਾ ਗਿਆ। 71ਵੇਂ ਸੰਵਿਧਾਨ ਸੰਸ਼ੋਧਨ 1992 ਵਿੱਚ ਕੋਂਕਣੀ, ਨੇਪਾਲੀ, ਮਨੀਪੁਰੀ ਨੂੰ ਸ਼ਾਮਿਲ ਕੀਤਾ ਗਿਆ। 92ਵੇਂ ਸੰਵਿਧਾਨ ਸੰਸ਼ੋਧਨ 2003 ਅਨੁਸਾਰ ਮੈਥਿਲੀ, ਸੰਥਾਲੀ, ਡੋਗਰੀ ਤੇ ਬੋਡੋ ਨੂੰ ਸ਼ਾਮਿਲ ਕੀਤਾ ਗਿਆ। ਭਾਸ਼ਾ ਨੂੰ ਦਰਜੇ: ਮਾਤ ਭਾਸ਼ਾ ਦਾ, ਅੰਤਰਰਾਸ਼ਟਰੀ ਭਾਸ਼ਾ, ਰਾਜ ਭਾਸ਼ਾ, ਵਿਅਕਤੀਗਤ ਭਾਸ਼ਾ, ਟਕਸਾਲੀ ਭਾਸ਼ਾ, ਪ੍ਰਦੇਸ਼ਿਕ ਭਾਸ਼ਾ ਤੇ ਉਪਭਾਸ਼ਾਵਾਂ। ਇਹ ਸਾਰੇ ਭਾਸ਼ਾ ਦੇ ਦਰਜੇ ਹਨ। ਭਾਸ਼ਾ ਦੀ ਵੰਨਗੀਆਂ: ਵਿਅਕਤੀਗਤ ਭਾਸ਼ਾ, ਪਿਜਨ ਤੇ ਕਰਿਓਲ ਵੰਨਗੀ। ਵਿਅਕਤੀਗਤ ਭਾਸ਼ਾ: ਇਸ ਭਾਸ਼ਾ ਵਿੱਚ ਅਪਭਾਸ਼ਾ ਜਾਂ ਸਲੈਂਗ ਆਉਂਦੀ ਹੈ। ਇਹ ਅਸੱਭਿਅਕ ਅਰਥਾਂ ਦੀ ਧਾਰਨੀ ਹੁੰਦੀ ਹੈ। ਇਸ ਵਿੱਚ ਅਪਭਾਸ਼ਾ, ਮਿਹਣੇ, ਚਿੜ, ਨਿੰਦਿਆ ਆਦਿ ਸੰਬੰਧਿਤ ਹੁੰਦੇ ਹਨ। ਗੁਪਤ ਭਾਸ਼ਾ ਇਸੇ ਸ਼੍ਰੇਣੀ ਦੀ ਵੰਨਗੀ ਹੈ, ਜਿਵੇਂ ਫੌਜ ਤੇ ਨਿਹੰਗਾਂ ਦੁਆਰਾ ਗੁਪਤ ਭਾਸ਼ਾ ਦੀ ਵਰਤੋਂ ਕੀਤੀ ਜਾਂਦੀ ਹੈ। ਪਿਜਨ ਤੇ ਕਰਿਓਲ ਵੰਨਗੀ। ਪਿਜਨ ਦਾ ਅਰਥ ਹੈ ਕੰਮ ਚਲਾਊ ਭਾਸ਼ਾ, ਪਰ ਸਮਾਂ ਪਾ ਕੇ ਜੇ ਇਹੀ ਭਾਸ਼ਾ ਸਥਾਨਕ ਭਾਸ਼ਾ ਬਣ ਜਾਵੇ ਤਾਂ ਉਸ ਨੂੰ ਕਰਿਓਲ ਦਾ ਨਾਂ ਦਿੱਤਾ ਜਾਂਦਾ ਹੈ। ਨੋਟ: ਪ੍ਰਾਚੀਨ ਪੰਜਾਬ ਦੀ ਉਪਭਾਸ਼ਾ ਡੋਗਰੀ ਸੀ ਅਤੇ ਅੱਜ ਇਹ ਜੰਮੂ ਕਸ਼ਮੀਰ ਦੀ ਭਾਸ਼ਾ ਹੈ। Punjabi ਭਾਸ਼ਾ। Punjabi ਪੰਜਾਬ ਦੀ ਭਾਸ਼ਾ ਹੈ। ਪੰਜਾਬ ਫਾਰਸੀ ਭਾਸ਼ਾ ਦਾ ਸ਼ਬਦ ਹੈ ਤੇ ਪੰਜਾਬ ਸ਼ਬਦ ਪੰਜ ਪਲੱਸ ਆਬ ਤੋਂ ਮਿਲ ਕੇ ਬਣਿਆ ਹੈ, ਜਿਸ ਦਾ ਅਰਥ ਹੈ ਪੰਜ ਦਰਿਆ, ਭਾਵ ਸਤਲੁਜ, ਬਿਆਸ, ਰਾਵੀ, ਚਨਾਬ ਤੇ ਜਿਹਲਮ ਦੀ ਧਰਤੀ।
ਪ੍ਰਿੰਸੀਪਲ ਤੇਜਾ ਸਿੰਘ ਨੇ ਸਪਤ ਸਿੰਧੂ ਦੀ ਭਾਸ਼ਾ ਨੂੰ ਪੰਜਾਬੀ ਦਾ ਨਾਮ ਦਿੱਤਾ। 1672 ਵਿੱਚ ਹਾਫਿਜ਼ ਬਰਖੁਰਦਾਰ ਨੇ ਪੰਜਾਬ ਦੀ ਬੋਲੀ ਨੂੰ ਪੰਜਾਬੀ ਕਿਹਾ ਸੀ। ਪੰਜਾਬੀ ਭਾਸ਼ਾ ਦਾ ਨਿਕਾਸ ਤੇ ਵਿਕਾਸ। ਕਈ ਸਾਰੇ ਵਿਦਵਾਨਾਂ ਦਾ ਕਹਿਣਾ ਹੈ ਕਿ ਭਾਸ਼ਾ ਭਾਰੋਪੀ ਪਰਿਵਾਰ ਵਿੱਚੋਂ ਉਪਜੀ ਹੈ, ਪਰ ਅਸੀਂ ਪੰਜਾਬੀ ਭਾਸ਼ਾ ਦੀ ਜਨਮਦਾਤੀ ਸੰਸਕ੍ਰਿਤ ਭਾਸ਼ਾ ਨੂੰ ਹੀ ਮੰਨਦੇ ਹਾਂ। ਆਓ ਦੇਖੀਏ ਕਿਵੇਂ ਹੋਇਆ ਇਸ ਦਾ ਵਿਕਾਸ। ਸਭ ਤੋਂ ਪਹਿਲਾਂ ਵੈਦਿਕ ਭਾਸ਼ਾ, ਵੈਦਿਕ ਭਾਸ਼ਾ ਚੋਂ ਸੰਸਕ੍ਰਿਤ ਭਾਸ਼ਾ, ਫਿਰ ਪਾਲੀ, ਸ਼ੌਰਸੈਨੀ, ਅਪਭ੍ਰੰਸ਼ ਤੇ ਕੈਕਈ, ਪੰਜਾਬੀ। ਇਸ ਤਰ੍ਹਾਂ ਇਸ ਦਾ ਸਰੂਪ ਪੰਜਾਬੀ ਬਣ ਗਿਆ। ਪੰਜਾਬੀ ਭਾਸ਼ਾ ਦੀਆਂ ਵਿਸ਼ੇਸ਼ਤਾਵਾਂ। ਪਹਿਲੀ ਹੈ, ਪੰਜਾਬੀ ਇੱਕ ਸੁਰਾਤਮਕ ਭਾਸ਼ਾ ਹੈ। ਦੂਸਰੀ ਹੈ, ਇਹ ਇੱਕ ਸੰਯੋਗਾਤਮਕ ਭਾਸ਼ਾ ਹੈ। ਲਿਪੀ। ਸਧਾਰਨ ਸ਼ਬਦਾਂ ਵਿੱਚ ਚਿੰਨ੍ਹਾਂ ਦੇ ਸਮੂਹ ਨੂੰ ਲਿਪੀ ਕਿਹਾ ਜਾਂਦਾ ਹੈ। ਹਰ ਇੱਕ ਭਾਸ਼ਾ ਦੀ ਆਪਣੀ ਨਿਵੇਕਲੀ ਲਿਪੀ ਹੈ, ਜਿਵੇਂ ਪੰਜਾਬੀ ਭਾਸ਼ਾ ਦੀ ਲਿਪੀ ਗੁਰਮੁਖੀ ਹੈ, ਅੰਗਰੇਜ਼ੀ ਭਾਸ਼ਾ ਦੀ ਲਿਪੀ ਰੋਮਨ ਹੈ, ਹਿੰਦੀ ਭਾਸ਼ਾ ਦੀ ਲਿਪੀ ਦੇਵਨਾਗਰੀ ਹੈ। ਇਸੇ ਤਰ੍ਹਾਂ ਹਰ ਇੱਕ ਭਾਸ਼ਾ ਦੀ ਆਪਣੀ ਅਲੱਗ-ਅਲੱਗ ਲਿਪੀ ਹੁੰਦੀ ਹੈ। ਇਹ ਗੱਲ ਜ਼ਰੂਰ ਯਾਦ ਰੱਖਣਾ ਕਿ ਬੋਲਣ ਵਾਲੀ ਭਾਸ਼ਾ ਹੁੰਦੀ ਹੈ ਤੇ ਉਸ ਭਾਸ਼ਾ ਨੂੰ ਲਿਖਣ ਲਈ ਲਿਪੀ ਦੀ ਵਰਤੋਂ ਕੀਤੀ ਜਾਂਦੀ ਹੈ। ਚਲੋ ਆਪਾਂ ਹੁਣ ਇਸ ਦੇ ਨਾਲ ਰਿਲੇਟਡ ਪ੍ਰਸ਼ਨ ਉੱਤਰ ਕਰ ਲੈਂਦੇ ਹਾਂ। ਪਹਿਲਾ ਪ੍ਰਸ਼ਨ ਹੈ, ਅਪੋਹ ਸਿਧਾਂਤ ਕਿਸ ਦੀ ਦੇਣ ਹੈ? ਬੋਧੀ ਸਕੂਲ ਦੀ। ਮਾਤਰੀ ਕਿਸ ਭਾਸ਼ਾ ਦਾ ਸ਼ਬਦ ਹੈ? ਸੰਸਕ੍ਰਿਤ। ਪੰਜਾਬੀ ਭਾਸ਼ਾ ਤੇ ਫਾਰਸੀ ਪ੍ਰਭਾਵ ਕਦੋਂ ਢਿੱਲਾ ਪੈਣ ਲੱਗਾ? ਅੰਗਰੇਜ਼ੀ ਹਕੂਮਤ ਸਮੇਂ। ਪੰਜਾਬੀ ਨੂੰ ਰਾਜ ਭਾਸ਼ਾ ਦਾ ਰੁਤਬਾ ਕਦੋਂ ਮਿਲਿਆ? 1966 ਈਸਵੀ ਵਿੱਚ। ਭਾਸ਼ਾ ਪਰਿਵਰਤਨ ਦਾ ਕੀ ਕਾਰਨ ਹੁੰਦਾ ਹੈ? ਭੂਗੋਲਿਕ, ਸਮਾਜਿਕ ਜਾਂ ਸ਼ਬਦ ਉਧਾਰ ਤੇ ਘਾੜਤ। ਪ੍ਰਵਾਨਿਤ ਮਾਨਦੰਡ ਤੋਂ ਨੀਵੇਂ ਪੱਧਰ ਦੇ ਬੋਲਚਾਲ ਨੂੰ ਕੀ ਕਿਹਾ ਜਾਂਦਾ ਹੈ? ਅਪਭਾਸ਼ਾ। ਪੰਜਾਬੀ ਭਾਸ਼ਾ ਨੂੰ ਦਫ਼ਤਰੀ ਭਾਸ਼ਾ ਦਾ ਦਰਜਾ ਕਦੋਂ ਮਿਲਿਆ ਸੀ? 1966 ਈਸਵੀ ਵਿੱਚ। ਪੰਜਾਬੀ ਭਾਸ਼ਾ ਦਾ ਨਿਰੁਕਤ ਕੋਸ਼ ਦਾ ਕਰਤਾ ਕੌਣ ਹੈ? ਜੀ.ਐਸ. ਰਿਆਲ। ਭਾਸ਼ਾ ਕੀ ਹੈ? ਸੰਚਾਰ ਮਾਧਿਅਮ ਹੈ। ਭਾਸ਼ਾ ਕਿੱਥੋਂ ਗ੍ਰਹਿਣ ਕੀਤੀ ਜਾਂਦੀ ਹੈ? ਸਮਾਜ ਵਿੱਚੋਂ। ਸੰਸਾਰ ਵਿੱਚ ਸਭ ਤੋਂ ਪਹਿਲਾਂ ਕਿਹੜੀ ਲਿਪੀ ਪੈਦਾ ਹੋਈ? ਚਿੱਤਰ ਲਿਪੀ। ਭਾਸ਼ਾ ਸਾਹਿਤ ਦਾ ਕੀ ਹੈ? ਮਾਧਿਅਮ ਹੈ। ਬੁੱਧ ਧਰਮ ਦੇ ਗ੍ਰੰਥ ਵਧੇਰੇ ਕਿਸ ਭਾਸ਼ਾ ਵਿੱਚ ਰਚੇ ਹਨ? ਪਾਲੀ ਪ੍ਰਾਕ੍ਰਿਤ। ਭਾਰਤ ਕਿਹੜਾ ਦੇਸ਼ ਹੈ? ਬਹੁਭਾਸ਼ਾਈ ਦੇਸ਼ ਹੈ। ਪੰਜਾਬੀ ਭਾਸ਼ਾ ਲਈ ਢੁਕਵੀਂ ਲਿਪੀ ਕਿਹੜੀ ਹੈ? ਗੁਰਮੁਖੀ ਹੈ। ਧੰਨਵਾਦ ਜੀ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਨੋਟਸ ਦਾ PDF ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗਾ।